ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਔਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ। ਬਹੁਤ ਬਹੁਤ ਸਵਾਗਤ ਹੈ ਜੀ। ਜੀ ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਪੰਜਾਬ ਦੇ ਮਰਹੂਮ ਗਾਇਕ ਰਾਜਵੀਰ ਜਵੰਦਾ ਬਾਰੇ। ਸੋ ਰਾਜਵੀਰ ਜਵੰਦਾ ਸਾਨੂੰ ਸਾਰਿਆਂ ਨੂੰ ਅੱਠ ਅਕਤੂਬਰ ਦਾ ਉਹ ਕਾਲਾ ਦਿਨ ਜਦੋਂ ਛੱਡ ਕੇ ਸਦੀਵੀ ਵਿਛੋੜਾ ਦੇ ਕੇ ਚਲੇ ਗਏ ਸੀ। ਸੋ ਅੱਜ ਅੰਤਿਮ ਅਰਦਾਸ ਉਹਨਾਂ ਦੀ ਹੋਈ ਹੈ। ਉਹਨਾਂ ਦੇ ਚਾਹਣ ਵਾਲੇ ਬਹੁਤ ਸਾਰੇ ਕਲਾਕਾਰ, ਪਿਆਰ ਕਰਨ ਵਾਲੇ ਉੱਥੇ ਪਹੁੰਚੇ ਸੀ ਤੇ ਇੱਕ ਸੀਨੀਅਰ ਵਕੀਲ ਦੇ ਵੱਲੋਂ ਪਟੀਸ਼ਨ ਪਾਈ ਗਈ ਹੈ ਔਰ ਉਸ ਦੇ ਵਿੱਚ ਉਹਨਾਂ ਨੇ ਇਲਜ਼ਾਮ ਸੋਖੀ ਸਰ ਲਗਾਏ ਨੇ ਕਿ ਹਸਪਤਾਲ ਦੀ ਲਾਪਰਵਾਹੀ ਦੇ, ਕਿ ਹਸਪਤਾਲ ਦੀ ਜੇਕਰ ਲਾਪਰਵਾਹੀ ਨਾ ਹੁੰਦੀ ਤਾਂ ਰਾਜਵੀਰ ਜਵੰਦਾ ਅੱਜ ਸਾਡੇ ਸਾਰਿਆਂ ਦੇ ਵਿਚਕਾਰ ਮੌਜੂਦ ਹੁੰਦੇ।
ਜੀ ਦੇਖੋ ਮੈਡਮ, ਪਹਿਲਾਂ ਤਾਂ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਵੀ ਜਿਹੜੇ ਸਾਨੂੰ ਦੇਖਦੇ ਨੇ, ਜਿਹੜੇ ਸਾਨੂੰ ਰੋਜ਼ ਇਹ ਕਹਿੰਦੇ ਨੇ ਕਿ ਤੁਸੀਂ ਆ ਮੁੱਦਿਆਂ ਤੇ ਚਰਚਾ ਕਰੋ ਵੀ ਅਸੀਂ ਦੇਖਣਾ ਪਸੰਦ ਕਰਦੇ ਹਾਂ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ।
ਜੀ ਜੀ ਜੀ।
ਦੇਖੋ, ਰਾਜਵੀਰ ਜਵੰਦਾ ਇੱਕ ਉੱਭਰਦਾ ਸਿਤਾਰਾ ਸੀ।
ਹੂੰ
ਇਹ ਦੁੱਖ ਇੱਕ ਮਾਂ ਤੋਂ ਲੈ ਕੇ ਸਾਰੇ ਪਿੰਡ ਨੂੰ ਆ ਕਿ ਦੇਖੋ, ਇੱਕ ਬੱਚਾ ਪਿੰਡ ਦੇ ਵਿੱਚ ਛੋਟੇ ਹੁੰਦਿਆਂ ਖੇਡਦਾ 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 ਵੱਡਾ ਹੁੰਦਾ, ਆਪਣੇ ਸੁਪਨੇ ਲੈ ਕੇ ਉੱਭਰਦਾ।
ਜੀ ਹੂੰ ਜੀ ਜੀ।
ਦੇਖੋ, ਇੰਨਾ ਕੁ ਆਪਣੇ ਆਪ ਨੂੰ ਫਿਜ਼ੀਕਲੀ ਫਿੱਟ ਰੱਖਦਾ ਸੀ ਕਿ ਜੇ ਆਪਾਂ ਇੰਟਰਨੈਟ ਦੀ ਦੁਨੀਆ ਤੇ ਜਾਈਏ, ਉਹਦੀਆਂ ਰੀਲਸ ਦੇਖੀਏ, ਤੇ ਰੀਲਸ ਦੇ ਵਿੱਚ ਇਹ ਕਹਿੰਦਾ ਸੀ ਕਿ ਆਪਣੇ ਆਪ ਨਾਲ ਪਿਆਰ ਕਰੋ, ਵੀ ਜਾਂ ਕੁਦਰਤ ਨਾਲ ਪਿਆਰ ਹੁੰਦਾ ਬੰਦੇ ਨੂੰ ਜਾਂ ਆਪਣੇ ਆਪ ਨਾਲ।
ਹੂੰ ਜੀ ਹੂੰ ਹੂੰ
ਕਹਿੰਦਾ ਵੀ ਮੈਂ ਚੀਜ਼ਾਂ ਨੂੰ ਪਿਆਰ ਨਹੀਂ ਕਰਦਾ, ਵੀ ਆ ਗੱਡੀਆਂ, ਆ ਮਹਿੰਗੇ ਮੋਟਰਸਾਈਕਲ ਸਭ ਇੱਥੇ ਰਹਿ ਜਾਣੇ ਨੇ, ਵੀ ਮੈਂ ਆਪਣੇ ਆਪ ਨੂੰ ਪਿਆਰ ਕਰਦਾ, ਵੀ ਮੈਂ ਆਪਣੀ ਬੋਡੀ ਫਿੱਟ ਰੱਖਦਾ, ਵੀ ਜੋ ਤੁਹਾਡੇ ਨਾਲ ਜਾਣਾ ਤੁਹਾਡਾ ਸਰੀਰ ਨਾਲ ਜਾਣਾ।
ਹੂੰ ਜੀ ਜੀ ਹੂੰ
ਪਰ ਅੱਜ ਅਸੀਂ ਸਭ ਹਾਰ ਚੁੱਕੇ ਹਾਂ। ਅਸੀਂ ਇਹ ਦੇਖਦੇ ਹਾਂ ਵੀ ਦੇਖੋ, ਉਹ ਬੰਦਾ ਇੰਨਾ ਸੋਚਦਾ ਸੀ, ਫਿਜ਼ੀਕਲੀ ਫਿੱਟ ਸੀ ਪ੍ਰੋਪਰ, ਮਤਲਬ ਵੀ ਬਿਨਾਂ ਕੋਈ ਨਸ਼ੇ ਪੱਤੇ ਕਰਕੇ ਵੀ ਇੰਨਾ ਸੋਹਣਾ ਸਰੀਰ ਬਣਾਇਆ ਹੋਇਆ ਸੀ ਉਸ ਗੱਭਰੂ ਨੇ। ਪਰ ਅੱਜ ਪਿੰਡ ਪੋਨਾ ਦੇ ਵਿੱਚ ਅੰਤਿਮ ਅਰਦਾਸ ਹੋਈ, ਜਿੰਨੇ ਵੀ ਲਗਾ ਲਓ ਵੀ ਰਿਸ਼ਤੇਦਾਰ ਪਹੁੰਚੇ, ਗਲੀ ਗਵਾਂਢ ਪਹੁੰਚਿਆ, ਸਾਰੀਆਂ ਦੀਆਂ ਅੱਖਾਂ ਨਮ ਸੀ।
ਜੀ ਹੂੰ ਸੋ ਸੀਨੀਅਰ ਵਕੀਲ ਨਵਕਰਨ ਸਿੰਘ ਦੇ ਵੱਲੋਂ ਦਰਅਸਲ ਪਟੀਸ਼ਨ ਪਾਈ ਗਈ ਹੈ ਕਿ ਪੰਜੌਰ ਹਸਪਤਾਲ ਦੇ ਉੱਤੇ ਵੱਡੇ ਲਾਪਰਵਾਹੀ ਦੇ ਸਰ ਉਹਨਾਂ ਨੇ ਇਲਜ਼ਾਮ ਲਗਾਏ। ਉਹਨਾਂ ਨੇ ਕਿਹਾ ਕਿ ਜੇਕਰ ਰਾਜਵੀਰ ਜਵੰਦਾ ਨੂੰ ਮੁੱਢਲੀ ਸਹਾਇਤਾ ਮਿਲ ਜਾਂਦੀ ਤਾਂ ਸ਼ਾਇਦ ਰਾਜਵੀਰ ਜਵੰਦਾ ਅੱਜ ਸਾਰੇ ਸਾਡਿਆਂ ਦੇ ਵਿਚਕਾਰ ਹੁੰਦਾ, ਆਪਣੇ ਪਰਿਵਾਰ ਦੇ ਨਾਲ ਮੌਜੂਦ ਹੁੰਦਾ।
ਜੀ ਜੀ ਦੇਖੋ, ਕਿਤੇ ਨਾ ਕਿਤੇ ਗਲਤੀ ਮੰਨ ਲੈਂਦੇ ਆ ਵੀ ਹਸਪੀਟਲ ਦੀ ਆ, ਕਿਤੇ ਨਾ ਕਿਤੇ ਹਸਪੀਟਲ ਦੇ ਵਿੱਚ ਐਂਬੂਲੈਂਸ ਦੀ ਘਾਟ, ਜੇ ਉੱਥੇ ਐਂਬੂਲੈਂਸ ਹੁੰਦੀ ਤਾਂ ਉਹ ਜਿਹੜਾ ਉਹ ਚਾਰ ਤੋਂ ਪੰਜ ਘੰਟੇ ਤੜਫਿਆ ਤੇ ਉਹ ਕਿਤੇ ਨਾ ਕਿਤੇ ਡੇਢ ਤੋਂ ਦੋ ਘੰਟੇ ਦੇ ਵਿੱਚ ਪੀਜੀਆਈ ਦੇ ਵਿੱਚ ਆ ਸਕਦੇ ਸੀ, ਫੋਰਟਿਸ ਦੇ ਵਿੱਚ ਜਾ ਸਕਦੇ ਸੀ।
ਜੀ ਜੀ। ਜੀ ਹੂੰ ਸਰ, ਲੱਗਦਾ ਤੁਹਾਨੂੰ ਕਿ ਥੋੜਾ ਡਿਸਟੈਂਸ ਦੀ ਕਮੀ ਰਹਿ ਗਈ ਕਿ ਜੇ ਹਸਪੀਟਲ ਹੀ ਨੇੜੇ ਹੁੰਦਾ ਤਾਂ ਰਾਜਵੀਰ ਜਵੰਦਾ ਨੂੰ ਇੰਨੇ ਔਖੇ ਨਾ ਹੋਣਾ ਪੈਂਦਾ?
ਇਹ ਹੋ ਨਹੀਂ ਸਕਿਆ। ਇਹਦੇ ਵਿੱਚ ਸਰਕਾਰਾਂ ਦੀ ਕਮੀ ਆ। ਸਰਕਾਰਾਂ ਨੂੰ ਇਹ ਚਾਹੀਦਾ ਵੀ ਕਿਸ ਹਰੇਕ ਹਸਪੀਟਲ ਦੇ ਵਿੱਚ ਐਂਬੂਲੈਂਸ ਮੌਕੇ ਤੇ ਖੜੀ ਹੋਵੇ। ਇਹ ਨਾ ਹੋਵੇ ਕਿ ਅਸੀਂ ਇਹ ਦੇਖੀਏ ਕਿ ਯਾਰ ਵੀ ਚਲੋ ਇਨਸੀਡੈਂਸ ਹੋਊਗਾ, ਐਂਬੂਲੈਂਸ ਨੂੰ ਬੁਲਾਵਾਂਗੇ, ਐਂਬੂਲੈਂਸ ਆਊਗੀ, ਫਿਰ ਮਰੀਜ਼ ਜਾਊਗਾ। ਅਸੀਂ ਆਹ ਵੇਟ ਨਾ ਕਰੀਏ। ਐਂਬੂਲੈਂਸ ਤਾਂ ਸਵੇਰੇ ਪ੍ਰੋਪਰ ਡਿਊਟੀ ਲੱਗ ਜੇ ਵੀ ਇੰਨੇ ਵਜੇ, ਸੱਤ ਵਜੇ, ਛੇ ਵਜੇ, ਚੌਵੀ ਘੰਟੇ ਇੱਥੇ ਐਂਬੂਲੈਂਸ ਖੜੀ ਆ।
ਜੀ ਜੀ ਬਿਲਕੁਲ। ਸੋ ਸੀਨੀਅਰ ਵਕੀਲ ਐਡਵੋਕੇਟ ਨਵਕਿਰਨ ਸਿੰਘ ਦੇ ਵੱਲੋਂ ਦਰਅਸਲ ਪਟੀਸ਼ਨ ਪਾਈ ਗਈ ਔਰ ਇਸ ਮਾਮਲੇ ਦੀ ਅਗਲੀ ਸੁਣਵਾਈ ਜਿਹੜੀ ਸਤਾਈ ਅਕਤੂਬਰ ਨੂੰ ਹੋਣੀ ਹੈ। ਸੋ ਜਿੱਥੇ ਦੁਨੀਆ ਭਰ ਹਰ ਕਿਸੇ ਕੋਨੇ ਦੇ ਵਿੱਚ ਬੈਠ ਕੇ ਰਾਜਵੀਰ ਜਵੰਦਾ ਨੂੰ ਯਾਦ ਕੀਤਾ ਜਾ ਰਿਹਾ, ਹਰ ਕਿਸੇ ਦੀ ਅੱਖ ਨਮ ਹੋਈ ਹੈ, ਅਸੀਂ ਵੀ ਆਪਣੇ ਚੈਨਲ ਦੇ ਜ਼ਰੀਏ ਰਾਜਵੀਰ ਜਵੰਦਾ ਨੂੰ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਰੂਹ ਸ਼ਾਂਤੀ ਬਖਸ਼ੇ ਤੇ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਦੇਖੋ, ਇੱਕ ਗੱਲ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਅੱਜ ਭੋਗ ਦੇ ਉੱਤੇ ਸਾਰੇ ਨੇਤਾ ਗਏ ਉੱਥੇ ਇੱਕ ਕਮੀ ਖਲੀ ਕਿ ਪੰਜਾਬ ਦੇ ਮੁੱਖ ਮੰਤਰੀ ਨਜ਼ਰ ਨਹੀਂ ਆਏ।
ਜੀ, ਜੀ ਜੀ।
ਉਹਨਾਂ ਨੂੰ ਨਜ਼ਰ ਆ ਰਹੀ ਸੀ ਜਿਮਨੀ ਚੋਣ ਵੀ ਅਸੀਂ ਤਰਨ ਤਾਰਨ ਦੀ ਚੋਣ ਲੜਨੀ ਆ ਤੇ ਅਸੀਂ ਜਿੱਤਣੀ ਆ, ਵੀ ਉਸ ਅਸੀਂ ਉੱਥੇ ਚੱਲੀਏ, ਉੱਥੇ ਜ਼ੋਰ ਦਿਖਾਈਏ।
ਹੂੰ
ਵੀ ਕੀ ਗੱਲ ਵੀ ਉਹ ਪੰਜਾਬ ਦਾ ਇੱਕ ਪੁੱਤਰ ਸੀ, ਤੁਹਾਡਾ ਫਰਜ਼ ਬਣਦਾ ਸੀ ਕਿ ਸਾਰੀ ਟੀਮ ਤੁਹਾਡੀ ਉੱਥੇ ਜਾਂਦੀ।
ਜੀ ਬਿਲਕੁਲ। ਸੋ
ਕਿਸੇ ਨਾ ਕਿਸੇ ਦੁੱਖ 'ਚ ਸ਼ਾਮਲ ਹੁੰਦੇ।
ਜੀ ਜੀ।
ਦੇਖੋ, ਹੁਣ ਵਿਕਰਮ ਐਮਪੀ ਨੇ, ਵਿਕਰਮਜੀਤ ਸਿੰਘ ਸਾਹਨੀ, ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਆਪਣੀ ਸਰਕਾਰ ਦੇ ਵਿੱਚ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਅਸੀਂ ਸਰਕਾਰੀ ਨੌਕਰੀ ਉਹਨਾਂ ਦੀ ਵਾਈਫ ਨੂੰ ਦੇਵਾਂਗੇ ਤੇ ਜਿਹੜੇ ਉਹਨਾਂ ਦੇ ਬੱਚੇ ਨੇ ਰਾਜਵੀਰ ਜਵੰਦਾ ਜੀ ਦੇ, ਤੇ ਉਹਨਾਂ ਦਾ ਅਸੀਂ ਪੜ੍ਹਾਈ ਦਾ ਖਰਚਾ ਵੀ ਚੱਕਾਂਗੇ।
ਹੂੰ ਜੀ, ਜੀ। ਸੋ ਜਿੱਥੇ ਨਮ ਅੱਖਾਂ ਦੇ ਨਾਲ ਰਾਜਵੀਰ ਜਵੰਦਾ ਨੂੰ ਅਸੀਂ ਵੀ ਆਪਣੇ ਚੈਨਲ ਦੇ ਜ਼ਰੀਏ ਸ਼ਰਧਾਂਜਲੀ ਦਿੰਦੇ, ਦੂਜੇ ਪਾਸੇ ਤੁਸੀਂ ਜ਼ਿਕਰ ਕੀਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ। ਸੋ ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਹਰ ਕੋਈ ਪੱਬਾਂ ਭਾਰ ਰਿਹਾ, ਸਿਆਸਤ ਬਿਲਕੁਲ ਗਰਮਾਈ ਹੋਈ ਹੈ, ਪਰ ਮੁੱਖ ਮੰਤਰੀ ਤਰਨਤਾਰਨ ਦੇ ਵਿੱਚ ਇਸ ਤਰੀਕੇ ਦੇ ਨਾਲ ਪਹੁੰਚੇ, ਨਾਮਜ਼ਦਗੀ ਪੱਤਰ ਉਹਨਾਂ ਨੇ ਦਾਖਲ ਕਰਵਾਈ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ। ਸੋ ਉਹਨਾਂ ਦੇ ਵੱਲੋਂ ਫਿਰ ਤੋਂ ਕਿੱਕਲੀ ਪਾਈ ਗਈ ਕਿ ਕਿੱਕਲੀ ਕਬੀਰ ਦੀ ਗੱਲ ਬਣਦੀ ਨਹੀਂ ਸੁਖਵੀਰ ਦੀ, ਚਿੱਟਾ ਉਹਦੇ ਭਾਈ ਦਾ, ਫਿਰ ਨਾਭੇ ਮਿਲਣ ਚਾਹੀਦਾ। ਸੋ ਇਦਾਂ ਦੇ ਸ਼ਬਦ ਨੇ ਜਿਹੜੇ ਵਰਤੇ ਗਏ ਨੇ। ਸੋ ਸਾਫ਼ ਤੌਰ ਤੇ ਪਤਾ ਲੱਗਦਾ ਹੈ ਕਿ ਸਿੱਧੇ ਸਿੱਧੇ ਤੰਜ ਨੇ ਜਿਹੜੇ ਸੁਖਬੀਰ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਤੇ ਕਸੇ ਹੋਏ ਨੇ। ਕਿਵੇਂ ਦੇਖਦੇ ਹੋ?
ਦੇਖੋ ਮੈਡਮ, ਕਦੇ ਵੀ ਕੋਈ ਵੀ ਨੇਤਾ ਲਗਾ ਲਓ, ਕਦੇ ਵੀ ਪਰਸਨਲ ਨਹੀਂ ਹੋ ਸਕਦੇ।
ਜੀ ਬਿਲਕੁਲ।
ਠੀਕ ਹੈ, ਤੁਸੀਂ ਜ਼ੋਰ ਅਜਮਾਉਣ ਗਏ ਹੋ, ਅਜਮਾਓ, ਆਪਣੀਆਂ ਪ੍ਰਾਪਤੀਆਂ ਗਿਣਾਓ ਕਿ ਅਸੀਂ ਆਉਣ ਵਾਲੇ ਸਮੇਂ 'ਚ ਆਹ ਕਰਾਂਗੇ ਜਾਂ ਅਸੀਂ ਆਹ ਕਰ ਚੁੱਕੇ ਹਾਂ, ਵੀ ਸਾਡਾ ਜਿਹੜਾ ਕੈਂਡੀਡੇਟ ਆ ਉਹ ਪੰਜ ਸਾਲ ਅਗਲੇ ਤੁਹਾਡੇ ਲਈ ਇਹ ਕਰੇਗਾ ਜਾਂ ਦੋ ਸਾਲ ਲਈ ਆਹ ਕਰੇਗਾ। ਪਰ ਤੁਸੀਂ ਕਿਸੇ ਨੂੰ ਪਰਸਨਲੀ ਟਾਰਗੇਟ ਨਹੀਂ ਕਰ ਸਕਦੇ।
ਹੂੰ ਲੱਗਦਾ ਕਿ ਜੀ ਜੀ ਜੀ
ਚਾਹੇ ਉਹ ਸੁਖਬੀਰ ਬਾਦਲ ਨੇ, ਚਾਹੇ ਉਹ ਰਾਜਾ ਵੜਿੰਗ ਨੇ, ਕਦੇ ਵੀ ਤੁਸੀਂ ਦੇਖਿਓ, ਰਾਜਾ ਵੜਿੰਗ ਨੂੰ ਦੇਖ ਲਿਓ ਜਾਂ ਸੁਖਬੀਰ ਬਾਦਲ ਨੂੰ, ਉਹ ਕਦੇ ਵੀ ਇਹ ਨਹੀਂ ਕਹਿਣਗੇ ਕਿ ਭਗਵੰਤ ਮਾਨ ਇਹ ਆ, ਭਗਵੰਤ ਮਾਨ ਉਹ। ਉਹ ਕਹਿਣਗੇ ਵੀ ਮੇਰੇ ਨਾਲ ਗੱਲ ਨਾ ਕਰੋ, ਵੀ ਉਹ ਕਮੇਡੀ ਕਲਾਕਾਰ ਆ।
ਹੂੰ ਜੀ, ਉਹ ਆਪਣੇ ਤੱਕ ਮਤਲਬ ਰੱਖਦੇ ਆ, ਖਾਸ ਕਰਕੇ ਭਗਵੰਤ ਸਿੰਘ ਮਾਨ ਹੋਰਾਂ ਦੀ ਗੱਲ ਕਰਨੀ ਵੀ ਪਸੰਦ ਨਹੀਂ ਕਰਦੇ।
ਜੀ।
ਪਰ ਲੱਗਦਾ ਸੋਖੀ ਸਰ ਕਿ ਕਿਸੇ ਤੇ ਨਿੱਜੀ ਹਮਲੇ ਕਰਨਾ ਉਹਨਾਂ ਨੂੰ ਭਾਰੀ ਪੈ ਸਕਦਾ ਹੈ?
ਦੇਖੋ, ਇਹ ਭਗਵੰਤ ਸਿੰਘ ਮਾਨ ਜੀ ਦੀ ਸੋਚ ਆ ਕਿ ਮੈਂ ਜੇ ਇਹ ਹਮਲੇ ਕਰੂੰਗਾ ਤੇ ਲੋਕ ਹੱਸਣਗੇ।
ਹੂੰ
ਉਹਨਾਂ ਨੂੰ ਇਹ ਨਹੀਂ ਪਤਾ ਵੀ ਤੁਸੀਂ ਤਾਂ ਇੱਕ ਕਮੇਡੀ ਕਲਾਕਾਰ ਬਣ ਕੇ ਰਹਿ ਗਏ, ਵੀ ਦੋ ਹਜ਼ਾਰ ਸਤਾਈ ਆਉਣ ਵਾਲਾ, ਵੀ ਇਹ ਨਾ ਹੋਵੇ ਕਿਤੇ ਕੱਲ ਨੂੰ ਤੁਹਾਨੂੰ ਵੀ ਅਗਲੇ ਟਰੋਲ ਕਰਨ ਕਿ ਤੁਸੀਂ ਪੰਜ ਸਾਲਾਂ 'ਚ ਪੰਜਾਬ ਨੂੰ ਕਿੱਥੋਂ ਕਿੱਥੇ ਲੈ ਕੇ ਆ ਗਏ, ਵੀ ਦਿਨੋਂ ਦਿਨ ਤੁਹਾਡਾ ਕਰਜ਼ਾ ਵੱਧਦਾ ਹੀ ਜਾ ਰਿਹਾ।
ਹੂੰ ਜੀ ਹੂੰ ਜੀ ਹੂੰ
ਕਦੇ ਤੁਸੀਂ ਅੱਠ ਸੌ ਕਰੋੜ ਲੈ ਲਿਆ, ਕਦੇ ਤੁਸੀਂ ਕਹਿੰਦੇ ਹੋ ਕਿ ਅਸੀਂ ਮੁਫਤ ਸਫ਼ਰ ਕਰਵਾ ਰਹੇ ਹਾਂ।
ਹੂੰ
ਉਹ ਕਿਹਦੇ ਤੇ ਵਜਨ ਪੈਂਦਾ? ਕਿਹਦੇ ਤੇ ਉਹ ਪੈ ਰਿਹਾ ਵਜਨ? ਆਮ ਪਬਲਿਕ ਤੇ ਪੈ ਰਿਹਾ, ਸਾਡੇ ਵਰਗਿਆਂ ਤੇ ਪੈ ਰਿਹਾ।
ਬਿਲਕੁਲ ਬਿਲਕੁਲ। ਸੋ ਤੁਹਾਨੂੰ ਕੀ ਲੱਗਦਾ ਕਿ ਭਗਵੰਤ ਮਾਨ ਨੂੰ ਕਿਹੜੇ ਮੁੱਦਿਆਂ ਤੇ ਫੋਕਸ ਕਰਨਾ ਚਾਹੀਦਾ ਫਿਰ ਜਦੋਂ ਰੋਡ ਸ਼ੋਅ ਕਰਦੇ ਆ?
ਦੇਖੋ, ਪੰਜਾਬ ਨੇ ਉਹਨਾਂ ਨੂੰ ਬਾਨਵੇਂ ਐਮਐਲਏਆਂ ਦੇ ਨਾਲ ਸਿਰਜਿਆ ਸੀ, ਉਹਨਾਂ ਨੂੰ ਇੱਕ ਰਾਜਾ ਬਣਾਇਆ ਸੀ।
ਜੀ ਜੀ
ਉਹ ਟਾਈਮ ਨਾ ਭੁੱਲਣ ਜਦੋਂ ਉਹਨਾਂ ਦੇ ਮਾਤਾ ਜੀ ਅੱਖਾਂ 'ਚ ਹੰਝੂ ਲੈ ਕੇ ਇਹ ਕਹਿ ਰਹੇ ਸੀ ਕਿ ਮੇਰੇ ਬੇਟੇ ਨੂੰ ਜਿਤਾਇਆ ਜਾਵੇ, ਵੀ ਇਹ ਆਉਣ ਵਾਲਾ ਪੰਜਾਬ ਦਾ ਭਵਿੱਖ ਆ।
ਹੂੰ ਜੀ। ਸੋ ਜਿੱਥੇ ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਤਕਰੀਬਨ ਪੱਬਾਂ ਭਾਰ ਨੇ, ਹਰ ਕੋਈ ਐਕਸਾਈਟਡ ਆ ਕਿ ਵਿਧਾਇਕ ਦੀ ਜਿਹੜੀ ਸੀਟ ਹੈ ਉਸ ਤੇ ਬਾਜ਼ੀ ਕੌਣ ਮਾਰੇਗਾ, ਜਿੱਤ ਦਾ ਸਿਹਰਾ ਕਿਸ ਦੇ ਸਿਰ ਬੰਨਿਆ ਜਾਏਗਾ। ਜਿਵੇਂ ਪਹਿਲਾਂ ਵੀ ਰਾਜਾ ਵੜਿੰਗ ਨੇ ਖਾਲਿਸਤਾਨ ਹਿੰਦੁਸਤਾਨ ਨੂੰ ਲੈ ਕੇ ਬਿਆਨ ਦਿੱਤਾ ਸੀ, ਉਹ ਵੀ ਕਾਫੀ ਸੁਰਖੀਆਂ ਚੱਲ ਰਹੇ ਸੀ।
ਜੀ
ਹੁਣ ਮੈਨੂੰ ਲੱਗਦਾ ਕਿ ਸ਼ਾਇਦ ਸੀਐਮ ਭਗਵੰਤ ਸਿੰਘ ਮਾਨ ਹੋਣੀ ਵੀ ਹੁਣ ਕਾਫੀ ਜ਼ਿਆਦਾ ਟਰੋਲ ਕੀਤੇ ਜਾਣਗੇ, ਸੁਰਖੀਆਂ ਚੱਲਣਗੇ।
ਜੀ
ਸੋ ਅਗਲੇ ਮੁੱਦੇ ਵੱਲ ਵਧਦੇ ਹਾਂ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਸੋ ਡੀਆਈਜੀ ਹਰਚਰਨ ਸਿੰਘ ਭੁੱਲਰ ਬਾਰੇ ਗੱਲਬਾਤ ਕਰਾਂਗੇ ਸੋਖੀ ਸਰ।
ਜੀ
ਸੀਬੀਆਈ ਨੇ ਰੇਡ ਕੀਤੀ ਔਰ ਸੀਬੀਆਈ ਦੇ ਵੱਲੋਂ ਗ੍ਰਿਫਤਾਰੀ ਕੀਤੀ।
ਜੀ
ਜ਼ਿਕਰ ਕੀਤਾ ਜਾ ਰਿਹਾ ਹੈ ਕਿ ਸੱਤ ਕਰੋੜ ਤੱਕ ਦੀ ਨਕਦੀ ਉਹਨਾਂ ਦੇ ਘਰੋਂ ਬਰਾਮਦ ਕੀਤੀ ਗਈ ਹੈ ਔਰ ਡੇਢ ਕਿਲੋ ਸੋਨਾ ਬਰਾਮਦ ਕੀਤਾ ਗਿਆ, ਲਗਜ਼ਰੀ ਗੱਡੀਆਂ ਬਰਾਮਦ ਕੀਤੀਆਂ ਗਈਆਂ।
ਜੀ ਜੀ ਜੀ
ਕਿਵੇਂ ਦੇਖਦੇ ਹੋ ਸੋਖੀ ਸਰ, ਇੱਕ ਵੱਡੇ ਅਹੁਦੇ ਤੇ ਅਫਸਰ ਨੇ, ਦੋ ਲੱਖ ਰੁਪਏ ਇੱਕ ਮੰਥ ਦੀ ਉਹਨਾਂ ਦੀ ਸੈਲਰੀ ਹੈ, ਫਿਰ ਵੀ ਰਿਸ਼ਵਤ ਲੈਣੀ ਪੈ ਰਹੀ ਹੈ?
ਜੀ ਜੀ। ਦੇਖੋ, ਇੱਕ ਪੁਰਾਣਾ ਕੇਸ ਸੀਗਾ, ਮਤਲਬ ਇਹ ਲਗਾ ਲਓ ਵੀ ਜਿੱਦਾਂ ਕੋਈ ਫਿਲਮ ਦੀ ਸਟੋਰੀ ਚੱਲਦੀ ਆ, ਵਿਲਨ ਫੜਿਆ ਜਾਂਦਾ, ਉਹ ਸੀਨ ਕ੍ਰੀਏਟ ਹੋਇਆ।
ਹੂੰ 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 ਜੀ ਜੀ ਬਿਲਕੁਲ।
ਦੇਖੋ, ਕਿਤੇ ਨਾ ਕਿਤੇ ਜਿਹੜੇ ਹੁਣ ਪੁਲਿਸ ਵਾਲੇ ਨੇ ਨਿੱਕੇ ਮੋਟੇ ਰਿਸ਼ਵਤ ਲੈਂਦੇ ਨੇ, ਉਹਨਾਂ ਨੂੰ ਚੋਰ ਪੈ ਗਿਆ ਵੀ ਉਹਨਾਂ ਨੂੰ ਇਹ ਹੋ ਗਿਆ ਵੀ ਹੁਣ ਅਸੀਂ ਵੀ ਫੜੇ ਜਾ ਸਕਦੇ ਹਾਂ, ਉਹਨਾਂ ਨੂੰ ਡਰ ਪੈ ਗਿਆ।
ਜੀ ਜੀ ਹੂੰ ਬਿਲਕੁਲ ਬਿਲਕੁਲ।
ਕਿਉਂਕਿ ਦੇਖੋ, ਡੀਆਈਜੀ ਡੀਆਈਜੀ ਦਾ ਇੱਕ ਅਹੁਦਾ ਹੀ ਬਹੁਤ ਵੱਡਾ ਹੁੰਦਾ ਕਿ ਤੁਸੀਂ ਐਡੀ ਮਿਹਨਤ, ਐਡੇ ਰੁਤਬੇ ਦੇ ਨਾਲ ਉਸ ਤੱਕ ਪਹੁੰਚੇ ਹੋ, ਪਰ ਤੁਸੀਂ ਅੱਠ ਲੱਖ ਦੀ ਮੰਗ ਕਰਕੇ ਜਿਹੜਾ ਪੈਸਾ ਉਹ ਤੁਸੀਂ ਘਰੇ ਰੱਖ ਰਹੇ ਹੋ, ਮਤਲਬ ਲਾ ਲਓ ਵੀ ਸੀਬੀਆਈ ਨੇ ਜਦੋਂ ਉਹਨਾਂ ਦੇ ਘਰੇ ਰੇਡ ਮਾਰੀ ਤਾਂ ਉੱਥੋਂ ਦੇ ਅਧਿਕਾਰੀਆਂ ਦਾ ਇਹ ਕਹਿਣਾ ਸੀ ਕਿ ਪੈਸਾ ਇੰਨਾ ਸੀ ਕਿ ਇੱਕ ਬੈੱਡ ਬਣ ਗਿਆ ਸੀ ਬਈ ਅਸੀਂ ਇਸ ਬੈੱਡ ਤੇ ਪੈ ਸਕਦੇ ਸੀਗੇ, ਵੀ ਐਡਾ ਉੱਚਾ ਤੇ ਇੰਨੇ ਪੈਸੇ ਤੇ ਇੰਨੀ ਨਗਦੀ ਤੇ ਇੰਨਾ ਸੋਨਾ, ਗੁੱਟ ਤੇ ਬੰਨਣ ਵਾਲੀਆਂ ਬ੍ਰਾਂਡਡ ਘੜੀਆਂ, ਜੋ ਕਿ ਡੇਢ ਤੋਂ ਦੋ ਸੌ ਡੇਢ ਤੋਂ ਦੋ ਕਰੋੜ ਤੱਕ ਦੀਆਂ ਘੜੀਆਂ ਬਰਾਮਦ ਹੋਈਆਂ।
ਬਹੁਤ ਵੱਡਾ ਹੁੰਦਾ। ਹੂੰ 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 ਸੋ ਕਹਿੰਦੇ ਜਦੋਂ ਸਮਾਂ ਆਉਣਾ ਹੁੰਦਾ ਆ, ਉਹ ਫਿਰ ਦੱਸ ਕੇ ਨਹੀਂ ਆਉਂਦਾ, ਸੋਚ ਸਮਝ ਕੇ ਨਹੀਂ ਆਉਂਦਾ।
ਜੀ
ਸੋ ਬਹੁਤੀ ਦੂਰ ਨਹੀਂ ਜਾਂਦੇ, ਸਿਰਫ ਕਬਾੜ ਵੇਚਣ ਵਾਲੇ ਨੇ।
ਜੀ ਜੀ
ਇੱਕ ਸਟ੍ਰੈਪ ਦਾ ਕੰਮ ਸੀ I think ਉਹਦਾ, ਔਰ ਉਹਨੇ ਡੀਆਈਜੀ ਨੂੰ ਫਸਾਤਾ।
ਜੀ।
ਤਾਂ ਸੋਕੀ ਸਰ, ਲੱਗਦਾ ਆ ਕਿ ਡੀਆਈਜੀ ਇੰਨੇ ਵੱਡੇ ਅਹੁਦੇ ਤੇ ਨੇ।
ਦੇਖੋ, ਲਾਲਚ ਕਰਨਾ ਕਿਤੇ ਨਾ ਕਿਤੇ ਮਹਿੰਗਾ ਪੈ ਗਿਆ।
ਹੂੰ
ਜਿਸ ਬੰਦੇ ਦੀ ਡੇਢ ਤੋਂ ਦੋ ਲੱਖ ਤਾਂ ਪਹਿਲੇ ਹੀ ਤਨਖਾਹ ਹੋਵੇ, ਉਹਨੂੰ ਮਹੀਨੇ ਦੇ ਅੱਠ ਲੱਖ ਕੀ ਮਾੜਾ।
ਜੀ
ਅਗਲੇ ਨੂੰ ਇਹ ਸੀ ਵੀ ਚਲੋ ਠੀਕ ਆ, ਮਹੀਨੇ ਦੇ ਡੇਢ ਦੋ ਲੱਖ ਤੇ ਮੇਰਾ ਉੱਦਾਂ ਬਣ ਰਿਹਾ, ਵੀ ਜਿਹੜਾ ਪੰਜ ਸੱਤ ਲੱਖ ਆਊਗਾ ਵੀ ਉਹ ਮੇਰਾ ਘਰੇ ਚੱਲੀ ਚੱਲੂਗਾ।
ਹੂੰ ਹੂੰ ਆ ਸਰ, ਇੱਕ ਸਵਾਲ ਮੇਰੇ ਮਨ ਚ ਆ ਰਿਹਾ ਕਿ ਰੋਪੜ ਰੇਂਜ ਤੇ ਡੀਆਈਜੀ ਸੀ, ਪੰਜਾਬ ਸਰਕਾਰ ਸਿਰਫ ਛੋਟੇ-ਮੋਟੇ ਮੁਲਜ਼ਮਾਂ ਨੂੰ ਫੜਨ ਲਈ ਰਹਿ ਗਈ, ਕਾਰਵਾਈ ਕਰਨ ਲਈ ਸੀਬੀਆਈ ਨੂੰ ਕਿਉਂ ਆਉਣਾ ਪਿਆ?
ਜੀ ਜੀ। ਦੇਖੋ, ਭਗਵੰਤ ਮਾਨ ਜੀ ਦੇ ਨਾਲ ਉਹਨਾਂ ਦੀ ਫੋਟੋ ਸਾਂਝੀ ਹੋਈ।
ਬਿਲਕੁਲ।
ਹੁਣ ਮੀਡੀਆ ਤੇ ਚੱਲ ਰਿਹਾ ਵੀ ਭਗਵੰਤ ਮਾਨ ਜੀ ਦੀ ਬਹੁਤ ਨੇੜਤਾ ਸੀ।
ਹੂੰ
ਜੇ ਨੇੜਤਾ ਮੁੱਖ ਮੰਤਰੀ ਦੇ ਨਾਲ ਹੋਵੇ, ਮੁੱਖ ਮੰਤਰੀ ਸਾਹਿਬ ਦਾ ਹੱਥ ਉਹਨਾਂ ਦੇ ਸਿਰ ਤੇ ਹੋਵੇ, ਫਿਰ ਕੁਝ ਵੀ ਹੋ ਸਕਦਾ।
ਹੂੰ ਹੂੰ ਮਤਲਬ ਮੀਡੀਆ ਰਿਪੋਰਟਾਂ ਮੁਤਾਬਕ ਮੁੱਖ ਮੰਤਰੀ ਤੇ ਇਲਜ਼ਾਮ ਲੱਗ ਰਹੇ ਨੇ ਕਿ
ਜੀ, ਵੀ ਨੇੜਤਾ ਨੇੜਤਾ ਦੱਸੀ ਜਾ ਰਹੀ ਆ ਵੀ ਨੇੜਤਾ ਵਾ, ਵੀ ਦੇਖੋ ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਸੀ ਵੀ ਇਹ ਡੀਆਈਜੀ ਸਾਹਿਬ ਸਾਡੇ ਆਹ ਚੀਜ਼ ਕਰ ਰਹੇ ਨੇ।
ਸ਼ਾਇਦ ਕਰਪਸ਼ਨ ਦੇ ਇਲਜ਼ਾਮ ਇੱਕ ਵਾਰੀ ਫਿਰ ਤੋਂ ਆਮ ਆਦਮੀ ਪਾਰਟੀ ਤੇ ਲੱਗੇ ਨੇ, ਪਰ ਜਦੋਂ ਤੁਹਾਨੂੰ ਵੀ ਯਾਦ ਹੋਊਗਾ, ਦਰਸ਼ਕਾਂ ਨੂੰ ਵੀ ਯਾਦ ਹੋਊਗਾ, ਜਦੋਂ ਆਮ ਆਦਮੀ ਪਾਰਟੀ ਸੱਤਾ 'ਚ ਆਉਣੀ ਸੀ ਉਸ ਤੋਂ ਪਹਿਲਾਂ ਲਗਾਤਾਰ ਕਿੰਨੇ ਵੱਡੇ ਵੱਡੇ ਦਾਅਵੇ ਕੀਤੇ ਸੀ, ਭ੍ਰਿਸ਼ਟਾਚਾਰ ਨੂੰ ਖਤਮ ਕਰਾਂਗੇ, ਕਰਪਸ਼ਨ ਨੂੰ ਜੜ ਤੋਂ ਮਿਟਾਵਾਂਗੇ।
ਜੀ ਜੀ। ਦੇਖੋ, ਟੋਲ ਫ੍ਰੀ ਨੰਬਰ ਵੀ ਜਾਰੀ ਕੀਤੇ ਗਏ ਸੀ।
ਹੂੰ
ਕਿਤੇ ਨਾ ਕਿਤੇ ਹੁਣ ਇਹ ਲੱਗ ਰਿਹਾ ਵੀ ਦੇਖੋ ਪੰਜਾਬ ਦੇ ਵਿੱਚ ਕਰਪਸ਼ਨ, ਭ੍ਰਿਸ਼ਟਾਚਾਰ ਹੋ ਗਿਆ, ਕਰਪਸ਼ਨ ਹੋ ਗਿਆ, ਵਾਰਦਾਤਾਂ ਹੋ ਗਈਆਂ, ਸਾਰਾ ਕੁਝ ਵੱਧ ਰਿਹਾ।
ਹੂੰ ਹੂੰ ਸੋ ਵੱਡੇ ਮਗਰਮੱਛਾਂ ਨੂੰ ਫੜਨ ਦੀ ਜ਼ਿੰਮੇਵਾਰੀ ਵੀ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ ਲੈ ਲੈਣੀ ਚਾਹੀਦੀ ਹੈ। ਜਿੱਥੇ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਤਾਂ ਕਾਰਵਾਈ ਬੇਸ਼ੱਕ ਕੀਤੀ ਜਾ ਰਹੀ ਹੈ, ਬੁਲਡੋਜ਼ਰ ਐਕਸ਼ਨ ਕੀਤੇ ਜਾ ਰਹੇ ਆ, ਪਰ ਵੱਡੇ ਮਗਰਮੱਛ ਨੇ ਜਿਹੜੇ, ਅਸੀਂ ਆਪਣੇ ਚੈਨਲ ਦੇ ਜ਼ਰੀਏ ਗੁਜ਼ਾਰਿਸ਼ ਕਰਦੇ ਹਾਂ ਕਿ ਉਹਨਾਂ ਵੱਲ ਵੀ ਥੋੜਾ ਧਿਆਨ ਦਿਓ।
ਜੀ ਜੀ
ਔਰ ਜਦੋਂ ਉਹਨਾਂ ਨੂੰ ਪੇਸ਼ ਕੀਤਾ ਗਿਆ ਸੀ ਅਦਾਲਤ ਦੇ ਵਿੱਚ, ਸੋ ਕਿ ਇੱਕ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ ਸੀ ਕਿ ਹੂੰ
ਜੀ। ਦੇਖੋ, ਹਲੇ ਵੀ ਰੱਬ ਨੂੰ ਉਹ ਟੱਬ ਸਮਝ ਰਹੇ ਨੇ। ਉਹ ਇਹ ਕਹਿ ਰਹੇ ਨੇ ਕਿ ਮੈਨੂੰ ਵੈਸੀ ਫਸਾਇਆ ਗਿਆ, ਵੀ ਜਿਹੜੇ ਮੇਰੇ ਪੱਖ ਨੇ ਮੈਂ ਉਹ ਆਪਣੇ ਕੋਰਟ 'ਚ ਰੱਖੂੰਗਾ, ਵੀ ਮੈਂ ਨਿਰਦੋਸ਼ ਹਾਂ, ਮੈਨੂੰ ਫਸਾਇਆ ਗਿਆ।
ਜੀ ਹੂੰ ਪੇਸ਼ ਕਰੂੰਗਾ ਜੀ। ਹੂੰ ਔਰ ਲਾਸਟ ਮੋਮੈਂਟ ਤੇ ਉਹਨਾਂ ਦਾ ਕੀ ਕਹਿਣਾ ਸੀ ਕਿ ਕਾਨੂੰਨ ਉਹਨਾਂ ਦਾ ਇਨਸਾਫ ਕਰੇਗੀ।
ਜੀ।
ਮਤਲਬ ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਹਜੇ ਵੀ ਕਾਨੂੰਨ ਤੋਂ ਉਮੀਦ ਆ?
ਅਜੇ ਵੀ ਕਾਨੂੰਨ ਤੋਂ ਉਮੀਦ ਆ ਕਿ ਜੀ ਦੇਖੋ ਕਾਨੂੰਨ ਤਾਂ ਸਾਡਾ ਹੀ ਆ, ਵੀ ਸਾਨੂੰ ਮਾਫੀ ਹੋ ਜੂਗੀ।
ਹੂੰ ਹੂੰ ਸੋ ਖੈਰ, ਇਹ ਪੰਜਾਬ ਹੈ, ਪੰਜਾਬ ਦੀ ਰਾਜਨੀਤੀ ਦੇ ਵਿੱਚ, ਪੰਜਾਬ ਸਰਕਾਰਾਂ ਦੇ ਵਿੱਚ ਪਹਿਲਾਂ ਵੀ ਬਹੁਤ ਸਾਰੇ ਅਜਿਹੇ ਮੁੱਦੇ ਆਏ ਨੇ। ਸੋ ਮੈਨੂੰ ਲੱਗਦਾ ਫਿਰ ਮਿੱਟੀ ਤੋਂ ਖਾਕ ਬਣ ਕੇ ਰਹਿ ਗਏ ਨੇ ਔਰ ਇੱਕ ਵਾਰੀ ਫਿਰ ਤੋਂ ਡੀਆਈਜੀ, ਸੋ ਅੱਠ ਲੱਖ ਦੀ ਰਿਸ਼ਵਤ ਤੇ ਸੱਤ ਕਰੋੜ ਘਰ ਤੋਂ ਬਰਾਮਦ ਹੋਣਾ ਕੋਈ ਛੋਟੀ ਗੱਲ ਨਹੀਂ ਹੈ।
ਜੀ।
ਹਜੇ ਵੀ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਆਪਣੇ ਚੈਨਲ ਦੇ ਜ਼ਰੀਏ ਕਿ ਝਾਤ ਮਾਰੋ, ਵੱਡੇ ਮਗਰਮੱਛਾਂ ਤੇ ਹੱਥ ਮਾਰੋ ਕਿ ਆਖਰਕਾਰ ਲੋਕਾਂ ਦਾ ਪੈਸਾ, ਲੋਕਾਂ ਦਾ ਟੈਕਸ ਕਿੱਧਰ ਵਾਲੇ ਪਾਸੇ ਨੂੰ ਜਾ ਰਿਹਾ। ਸੋ ਬਿਲਕੁਲ, ਹੁਣ ਜ਼ਿਕਰ ਕਰਾਂਗੇ ਕਪਿਲ ਸ਼ਰਮਾ ਦਾ। ਕਪਿਲ ਸ਼ਰਮਾ ਦੇ ਕੈਪਸ ਕੈਫੇ ਤੇ ਤੀਸਰੀ ਵਾਰ ਲਗਾਤਾਰ ਫਾਇਰਿੰਗ ਹੋਈ ਹੈ।
ਜੀ।
ਕਿਵੇਂ ਦੇਖਦੇ ਹੋ ਸੁਖੀ ਸਿੰਘ?
ਦੇਖੋ, ਕਪਿਲ ਸ਼ਰਮਾ ਪੰਜਾਬ ਤੋਂ ਬਿਲੋਂਗ ਕਰਦੇ ਨੇ, ਅੰਮ੍ਰਿਤਸਰ ਦੇ ਰਹਿਣ ਵਾਲੇ ਸੀ।
ਜੀ ਜੀ।
ਆਪਣੀ ਮਿਹਨਤ ਸਦਕਾ ਉਹ ਇੱਕ ਕਮੇਡੀ ਸ਼ੋਅ ਤੋਂ ਨਾਮ ਕਮਾਇਆ, ਬੰਬੇ ਤੱਕ ਪਹੁੰਚੇ, ਪੰਜਾਬ ਦਾ ਨਾਮ ਰੋਸ਼ਨ ਕੀਤਾ।
ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਜੇ ਅੱਜ ਉਸ ਬੰਦੇ ਨੇ ਮਿਹਨਤ ਕੀਤੀ, ਮਿਹਨਤ ਕਰਕੇ ਰੱਬ ਨੇ ਰੰਗ ਭਾਗ ਲਗਾਏ।
ਹੂੰ।
ਚਲੋ, ਉਹਨਾਂ ਨੇ ਇੱਕ ਕੈਨੇਡਾ ਦੇ ਵਿੱਚ ਕੈਫੇ ਖੋਲ੍ਹਿਆ ਆਪਣਾ।
ਜੀ।
ਉਸ ਕੈਫੇ ਦੇ ਉੱਤੇ ਤਿੰਨ ਵਾਰ ਫਾਇਰਿੰਗ ਹੋ ਜਾਂਦੀ ਆ ਦੋ ਹਜ਼ਾਰ ਪੱਚੀ ਦੇ ਵਿੱਚ।
ਹੂੰ ਪਹਿਲਾਂ ਜੁਲਾਈ 'ਚ ਹੁੰਦੀ ਹੈ, ਫਿਰ ਅਗਸਤ 'ਚ ਹੁੰਦੀ ਹੈ ਔਰ ਫਿਰ ਅਕਤੂਬਰ 'ਚ ਹੁੰਦੀ ਹੈ।
ਜੀ। ਜੀ।
ਸੋ ਇਹ ਵੀ ਪਤਾ ਲੱਗਿਆ ਕਿ ਜਿਸ ਵੇਲੇ ਕਪਿਲ ਸ਼ਰਮਾ ਦੇ ਕੈਫੇ ਤੇ ਫਾਇਰਿੰਗ ਹੋਈ ਹੈ ਸੋਕੀ ਸਰ, ਦਸ ਜਿਹੜੇ ਅ, ਮੁਲਾਜ਼ਮ ਸੀ ਉਹ ਅੰਦਰ ਸੀ, ਵਰਕ ਕਰ ਰਹੇ ਸੀ, ਪਰ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋਇਆ।
ਜੀ। ਜੀ। ਦੇਖੋ, ਜਿਹੜੇ ਵੀ ਗੈਂਗਸਟਰ ਨੇ, ਉਹਨਾਂ ਦਾ ਮੇਨ ਮਕਸਦ ਇਹ ਹੁੰਦਾ ਕਿ ਦੇਖੋ, ਇੱਕ ਬੰਦਾ ਕਾਮਯਾਬ ਹੋ ਰਿਹਾ ਵੀ ਇਹ ਸਾਨੂੰ ਪੈਸਾ, ਸਾਨੂੰ ਡੋਨੇਸ਼ਨ ਚਾਹੀਦੀ ਆ, ਵੀ ਤੁਸੀਂ ਨਹੀਂ ਦੇ ਰਹੇ, ਤੁਸੀਂ ਵੀ ਤੰਗ ਕਰ ਰਹੇ ਹੋ, ਪਰੇਸ਼ਾਨ ਕਰ ਰਹੇ ਹੋ, ਵੀ ਉਹ ਬੰਦੇ ਬਾਰ-ਬਾਰ ਮੰਗ ਰਹੇ ਨੇ, ਤੁਸੀਂ ਬਾਰ-ਬਾਰ ਪੁਲਿਸ ਨੂੰ ਦੱਸ ਰਹੇ ਹੋ, ਤੇ ਕੁਛ ਨਾ ਕੁਛ ਤਾਂ ਉਹਨਾਂ ਨੇ ਕਰਨਾ ਹੀ ਆ।
ਹੂੰ। ਹੂੰ। ਹੂੰ ਹੂੰ ਪਰ ਇਲਜ਼ਾਮ ਲੱਗ ਰਿਹਾ ਕਿ ਉਹਨਾਂ ਦੇ ਧਰਮ ਦੇ ਖਿਲਾਫ ਬੋਲੇ ਸੀ। ਗੈਂਗਸਟਰਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਦੇ ਧਰਮ ਦੇ ਖਿਲਾਫ ਜੇ ਕੋਈ ਬੋਲੇਗਾ ਤਾਂ ਕਿਸੇ ਵੀ ਹੱਦ 'ਚ ਬਰਦਾਸ਼ਤ ਨਹੀਂ ਕਰਾਂਗੇ ਔਰ ਉਹਨਾਂ ਦਾ ਮੇਨ ਟੀਚਾ ਨਾਗਰਿਕਾਂ ਨੂੰ ਡਰਾਉਣਾ ਨਹੀਂ ਸੀ, ਸਿਰਫ ਤੇ ਸਿਰਫ ਚੇਤਾਵਨੀ ਦੇਣਾ ਸੀ।
ਜੀ। ਜੀ। ਦੇਖੋ, ਸ- ਇਹ ਸਾਰੀ ਗੇਮ ਹੁੰਦੀ ਆ ਗੈਂਗਸਟਰਾਂ ਦੀ, ਜਿੱਦਾਂ ਕਿ ਹੁਣ ਵੀ ਲਾਰੈਂਸ ਬਿਸ਼ਨੋਈ ਦਾ ਹੀ ਨਾਮ ਆ ਰਿਹਾ ਕਿ ਉਹਨਾਂ ਦਾ ਇੱਕ ਗੁਰਗਾ ਗੋਲਡੀ ਢਿੱਲੋਂ, ਜੋ ਕਿ ਉੱਥੇ ਕੈਨੇਡਾ ਦੇ ਵਿੱਚ ਰਹਿ ਰਹੇ ਨੇ।
ਜੀ। ਹੂੰ ਹੂੰ
ਠੀਕ ਹੈ ਜੀ, ਉਹਨਾਂ ਦਾ ਕੰਮ ਕੀ ਹੈ ਕਿ ਇਦਾਂ ਹੀ ਕਿਸੇ ਬਿਜ਼ਨਸਮੈਨ ਨੂੰ ਧਮਕਾਉਣਾ, ਡਰਾਉਣਾ ਤੇ ਆਪਣੀ ਜੇਬ ਭਰਨੀ।
ਹੂੰ ਹੂੰ। ਜੀ ਬਿਲਕੁਲ। ਅ, ਸੋ ਅਸੀਂ ਜ਼ਰੂਰ ਆਪਣੇ ਚੈਨਲ ਦੇ ਜ਼ਰੀਏ ਗੁਜ਼ਾਰਿਸ਼ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੀ ਹੋਈਆਂ ਨੇ, ਗੈਂਗਸਟਰਵਾਦ ਵੀ ਵੱਧਦਾ ਔਰ ਹੁਣ ਤਾਂ ਇਹ ਮੁੱਦਾ ਇੰਟਰਨੈਸ਼ਨਲ ਲੈਵਲ ਤੱਕ ਪਹੁੰਚ ਚੁੱਕਿਆ ਹੈ। ਸੋ ਬਿਲਕੁਲ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਜੀ।